ਉਹ ਪੇਪਰ ਜਾ ਦੇਣ ਚੱਲੀ ਚੰਡੀਗੜ੍ਹ। ਹਾਂ, ਸਰਕਾਰੀ ਟੀਚਰ ਦਾ ਨੌ- ਹਾਂ, ਪ੍ਰਾਈਵੇਟ ਲੱਗੀ ਸੀ।
ਤੇ train ਥੱਲੇ ਆ ਗਈ?
train ਥੱਲੇ ਆ ਗਈ। ਮਾਮਾ ਪਹਿਲਾਂ ਚੜ ਗਿਆ ਤੇ ਮਗਰੋਂ ਚੜਨ ਲੱਗੀ ਤੇ ਲੱਤ ਇੱਕ ਥੱਲੇ ਆ ਗਈ, ਉੱਥੋਂ ਫਿਸਲ ਕੇ ਥੱਲੇ ਡਿੱਗ ਪਈ। ਕੱਲੀ ਕੱਲੀ ਕੁੜੀ ਸੀ। ਹਾਂਜੀ, ਉਹ ਖਾਈ ਵਕਤਾਂ ਨਾਲ ਮੇਰੀ ਭੈਣ ਨੇ ਪੜ੍ਹਾਈ ਸੀ। ਹਾਏ, ਉਹਦਾ ਨਾਂ ਰਿਵਕਾ ਸੀ।
ਕਿੱਥੋਂ ਦੇ ਰਹਿਣ ਵਾਲੇ?
ਗੁਰੂ ਸਾਰ ਦੇ।
ਤੇ ਜਾ ਕਿੱਥੇ ਕਿੱਥੇ ਜਾ ਰਹੀ ਸੀ?
ਹਾਂਜੀ। ਜੋ ਪੇਪਰ ਜਾ ਦੇਣ ਚੱਲੀ ਚੰਡੀਗੜ੍ਹ। ਹਾਂ, ਸਰਕਾਰੀ ਟੀਚਰ ਦਾ ਨੌ- ਹਾਂ, ਪ੍ਰਾਈਵੇਟ ਲੱਗੀ ਸੀ।
ਤੇ train ਥੱਲੇ ਆ ਗਈ?
train ਥੱਲੇ ਆ ਗਈ। ਮਾਮਾ ਪਹਿਲਾਂ ਚੜ ਗਿਆ ਤੇ ਮਗਰੋਂ ਚੜਨ ਲੱਗੀ ਤੇ ਲੱਤ ਇੱਕ ਥੱਲੇ ਆ ਗਈ, ਉੱਥੋਂ ਫਿਸਲ ਕੇ ਥੱਲੇ ਡਿੱਗ ਪਈ।
ਪਰਿਵਾਰ ਨੂੰ ਹੈਗਾ ਸਹਾਰਾ ਉਹਨਾਂ ਦਾ?
ਸਹਾਰਾ ਕੋਈ ਨਹੀਂ, ਦੋਵੇਂ ਮਾਂ ਮਾਂ ਦੋਵੇਂ ਜੀ ਨੇ, ਕੱਲੀ ਕੱਲੀ ਕੁੜੀ ਸੀ। ਹਾਂਜੀ, ਉਹ ਖਾਈ ਵਕਤਾਂ ਨਾਲ ਮੇਰੀ ਭੈਣ ਨੇ ਪੜ੍ਹਾਈ ਸੀ।
ਸਰਕਾਰ ਵੱਲੋਂ ਮਦਦ ਦਿੱਤੀ ਜਾਣੀ ਚਾਹੀਦੀ
ਹੋਰ ਇਹ ਬੁੱਢੇ ਕੀ ਕਰਨ ਦੇ, ਹਾਏ।
ਅਸੀਂ ਗੁਰੂ ਕਰਮ ਸਿੰਘ ਦੀ ਬਸਤੀ ਦੇ ਰਹਿਣ ਵਾਲੇ। ਓਏ ਮੇਰੇ ਬੱਚਿਆ, ਮੇਰੇ ਲਾਡਿਆ ਬੱਚਿਆ, ਮੇਰੇ ਮੇਰੀ ਬੱਚੀ ਰਿਵਕਾ ਏ। ਓਏ ਹਾਏ, ਉਹ ਚੰਡੀਗੜ੍ਹ ਚੱਲੀ ਸੀ ਪੇਪਰ ਦੇਣ। ਸਵੇਰੇ ਪਹਿਲੀ ਗੱਡੀ ਆਈ ਉੱਥੋਂ। ਓਏ ਓਏ, ਤੇ ਇੱਥੋਂ ਛਾਵਣੀ ਵਾਲੀ ਗੱਡੀ ਅਗਾਂਹ ਚੜਨ ਲੱਗੀ ਸੀ। ਓਏ, ਮੈਨੂੰ ਇੰਨਾ ਨਹੀਂ ਪਤਾ ਮੇਰੇ ਭਰਾਵਾ। ਓਏ, ਚੰਡੀਗੜ੍ਹ ਚੱਲੇ ਸੀ। ਓਏ, ਮੇਰਾ ਭਰਾ ਚੜ ਗਿਆ ਤੇ ਉਹਦਾ ਪੈਸਲ ਚੜ ਕੇ ਉਹ ਵੀ ਨਾਲ ਸੀ, ਉਹਦਾ ਪੈਰ ਫਿਸਲ ਗਿਆ ਮਗਰੋਂ ਤੇ ਉਹ ਡਿੱਗ ਪਈ। ਓਏ, ਉਹਨੇ ਨੂੰ train ਤੁਰ ਪਈ। ਮੇਰੀ ਬੱਚੀ, ਓਏ ਮੇਰੀ ਬੱਚੀ, ਮੈਂ ਮਰ ਗਈ। ਉਹਨੇ ਐਮਐਸਸੀ ਕੀਤੀ ਸੀ ਕੈਮਿਸਟਰੀ ਦੀ। ਓਏ, ਵਿਸ਼ ਮੈਥ ਟੀਚਰ ਸੀ, ਕੈਮਿਸਟਰੀ ਟੀਚਰ ਸੀ ਪ੍ਰਾਈਵੇਟ। ਓਏ, ਚੁੱਗੇ ਵਾਲੇ ਸਕੂਲ ਚ ਪੜ੍ਹਾਉਂਦੀ ਸੀ। ਓਏ ਹਾਏ, ਸੋਲਾਂ ਸਤਾਰਾਂ ਹਜ਼ਾਰ ਠੱਗ ਤਨਖਾਹ ਲੈਂਦੀ ਸੀ। ਓਏ ਮੇਰੀ ਬੱਚੀ ਤੇ ਬਾਰੀ ਤਰਦਾ ਤਰਾਸ ਆਹੋ, ਉਹ ਚੰਡੀਗੜ੍ਹ ਪੇਪਰ ਦੇਣ ਲਈ ਚੱਲੀ ਸੀ।
ਸਰਕਾਰੀ ਜੋਬ ਦੀ ਤਲਾਸ਼
ਓਏ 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 ਆਏ ਓਏ, ਨਾਲ ਮਾਮਾ ਸੀ। ਓਏ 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 ਓਏ, ਮੈਂ ਮਰ ਗਈ।
ਜੀ ਮੈਡਮ, ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਏਸੀ ਰਾਜ ਰਾਣੀ।
ਅ, ਜਿਸ ਲੜਕੀ ਦੀ ਅੱਜ ਡੈਥ ਹੋਈ, ਉਹਦਾ ਨਾਮ ਕੀ ਸੀਗਾ ਜੀ?
ਰਿਬਿਕਾ।
ਅ, ਉਹਦੀ ਜਿਹੜੀ ਹੈ ਡੈਥ ਕਿਵੇਂ ਹੋਈ ਹੈ ਜੀ?
ਉਹ ਚੰਡੀਗੜ੍ਹ ਚੱਲੀ ਸੀ ਪੇਪਰ ਦੇਣ ਵਾਸਤੇ, ਉਹਦਾ ਪੈਰ ਫਿਸਲ ਗਿਆ, ਉਹਦੀ ਮੌਤ ਹੋ ਗਈ।
ਤੇ ਹੁਣ ਡੈੱਡ ਬੋਡੀ ਹੈ ਜਿਹੜੀ ਕਿੱਥੇ ਹੈ ਜੀ?
ਮੋਰਚੇ 'ਚ ਰੱਖੀ ਹੈ ਫਿਰੋਜ਼ਪੁਰ ਸਿਵਲ ਹਸਪਤਾਲ।
ਕਿੱਥੋਂ ਦੇ ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਗੁਰੂ ਸਾਹਿਬ ਦੀ।
ਏਜ ਕਿੰਨੀ ਹੈਗੀ ਸੀ ਇਹਦੀ?
ਪੱਚੀ ਉਨੱਤੀ ਜਾਂ ਪੱਚੀ ਉਨੱਤੀ ਦੀ ਹੈਗੀ।
ਅ, ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ?
ਇੱਕ ਸੌ ਚੁਰਾਨਵੇਂ
ਇੱਕ ਸੌ ਚੁਰਾਨਵੇਂ।
ਇੱਕ ਸੌ ਚੁਰਾਨਵੇਂ ਬੀ
ਇੱਕ ਸੌ ਚੁਰਾਨਵੇਂ ਬੀ ਐਨ ਐਸ।
ਉਹ ਚਲੋ, ਇੰਨੀ ਲੰਮੀ ਨਾ ਕਰੋ।
ਠੀਕ ਹੈ।